ਲੱਗਦਾ ਡਰਾਇੰਗ ਰੂਮ 'ਚ ਹੀ ਆ। ਪਾਪਾ ਨੂੰ ਫੋਨ ਹੀ ਲਾ ਲੈਂਦੀ ਆ, ਇਹ ਤਾਂ ਜੇ ਮੰਮਾ ਨੇ ਫਿਰ ਮੈਸੇਜ ਸੁਣ ਲਿਆ ਤੇ। ਚੁੱਕਦੇ ਵੀ ਨਹੀਂ ਆ ਪਾਪਾ ਤੇ ਨਾ। ਕੀ ਕਰਾਂ ਫਿਰ? ਪਾਪਾ ਨੂੰ ਵੌਇਸ ਮੈਸੇਜ ਹੀ ਕਰ ਦਿੰਦੀ ਆ। ਹੈਲੋ ਪਾਪਾ, ਤੁਸੀਂ ਮੇਰਾ ਫੋਨ ਕਾਹਤੋਂ ਨਹੀਂ ਚੱਕਣ ਦੇ ਹੈਗੇ? ਮੈਂ ਤੁਹਾਨੂੰ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਪੰਜ ਵਾਰੀ ਫੋਨ ਲਾਇਆ ਸੀਗਾ ਕੱਲ੍ਹ ਪਰਸੋਂ ਦਾ, ਤੁਸੀਂ ਚੱਕਦੇ ਹੀ ਨਹੀਂ ਐਵੇਂ। ਹੁਣ ਮੈਂ ਫਿਰ ਤੋਂ ਲਾਇਆ ਵਾ। ਨਾਲੇ ਨਾਲੇ ਨਾ ਮੰਮਾ ਕਹਿੰਦੇ ਕਿ ਤੁਸੀਂ ਆਪਣੇ ਪਾਪਾ ਦੇ ਤਾਂ ਬੋਝ ਵਾ ਹਨਾ, ਤੇ ਨਾਲੇ ਮੰਮਾ ਵੀ ਨਾ ਤੁਹਾਨੂੰ ਰੋ ਰੋ ਕੇ ਯਾਦ ਕਰਦੇ ਹੁੰਦੇ ਸੀਗੇ ਤੇ ਲੁੱਕ ਲੁੱਕ ਕੇ ਕਰਦੇ ਹੁੰਦੇ ਸੀ ਕਿ ਮੈਂ ਹੁਣ ਮੰਮਾ ਤੋਂ ਚੋਰੀ ਮੈਸੇਜ ਭੇਜਣ ਡਈ ਆ, ਠੀਕ ਆ। ਤੁਸੀਂ ਮੇਰਾ ਕਦੇ ਰਿਪਲਾਈ ਨਹੀਂ ਕਰਦੇ ਹੈਗੇ, ਨਾ ਹੀ ਤੁਸੀਂ ਫੋਨ ਚੱਕਿਆ ਵਾ। ਹੁਣ ਨਾ ਮੇਰਾ ਫੋਨ ਨਾਲੇ ਨਾ ਇੱਥੇ ਆ ਕਮਰੇ 'ਚ ਏਸੀ ਵੀ ਨਹੀਂ ਹੈਗਾ। ਜੇ ਤੁਸੀਂ ਫੋਨ ਚੱਕੋਗੇ ਤੇ ਤੁਹਾਨੂੰ ਨਾ ਮੈਂ ਫਿਰ ਫੋਨ ਲਗਾ ਕੇ ਦਿਖਾਊਂਗੀ ਵੀਡੀਓ ਕਾਲ ਤੇ। ਨਾ ਇੱਥੇ ਏਸੀ ਆ, ਪੱਖਾ ਵੀ ਹੌਲੀ ਚੱਲਦਾ ਵਾ। ਜਦੋਂ ਆਪਾਂ ਉੱਥੇ ਹੁੰਦੇ ਸੀਗੇ ਕਿੱਡੇ ਮਜ਼ੇ ਨਾਲ ਏਸੀ ਵਾਲੇ ਕਮਰੇ 'ਚ ਬਹਿੰਦੇ ਸੀਗੇ। ਹੁਣ ਇੱਥੇ ਗਰਮੀ ਬੜੀ ਲੱਗਦੀ ਹੈ।
ਸਮਰੀਤ, ਤੂੰ ਇੱਥੇ ਕਰਨ ਡਈ ਆ?
ਹਾਂਜੀ। ਕੁੱਖ ਨਹੀਂ, ਮੈਂ ਫੋਨ ਵੇਖਣ ਡਈ ਸੀ।
ਤੇ ਤੇਰੀ ਮਾਂ ਕਿੱਥੇ ਆ?
ਮੰਮਾ ਡਰਾਇੰਗ ਰੂਮ 'ਚ ਹੋਣੇ।
ਤੇ ਤੂੰ ਵੀ ਆ ਜਾ ਉਧਰ ਹੀ, ਤੂੰ ਇੱਥੇ ਕਰਨ ਡਈ ਇਕੱਲੀ ਬੈਠੀ। ਨਾਲੇ ਤੂੰ ਫੋਨ ਫੜਿਆ ਵਾ, ਤੈਨੂੰ ਫੋਨ ਫੜਾ ਛੱਡਦੀ ਓ।
ਮੈਂ ਵੀਡੀਓ ਵੇਖਣ ਡਈ ਸੀ।
ਵੀਡੀਓ ਤੈਨੂੰ ਬੜੀਆਂ ਵੇਖਣੀ ਹੁੰਦੀ, ਫੜਾ ਮੈਨੂੰ ਫੋਨ।
ਨਹੀਂ।
ਤੈਨੂੰ ਉਹਨੇ ਵਿਗਾੜ ਲੈਣਾ ਵਾ, ਇੱਧਰ ਫੜਾ ਫੋਨ।
ਨਹੀਂ, ਨਹੀਂ।
ਗੁਰਵਰ ਫੜਦਾ ਫੋਨ ਕਿਤੇ?
ਨਹੀਂ, ਉਹ ਛੋਟਾ ਵਾ।
ਢੀਠ ਆਂਗੇ ਮਾਂ ਵਰਗੀ।
ਮੰਮਾ ਨੂੰ ਦੱਸੋ ਨਾ ਮੈਂ ਫਿਰ। ਹਰ ਗੱਲ 'ਚ ਮਾਂ ਵਰਗੇ, ਮਾਂ ਵਰਗੇ, ਮੰਮਾ ਦੀ ਬੇਇੱਜ਼ਤੀ ਕਰਨੀ ਹੁੰਦੀ ਆ। ਹਾਏ, ਹੁਣ ਤੇ ਮੰਮਾ ਦਾ ਮਾਸੀ ਦਾ ਫੋਨ ਆ ਗਿਆ ਵਾ, ਹੁਣ ਦੇਣਾ ਪੈਣਾ। ਤੇ ਪਾਪਾ ਤੇ ਮੈਨੂੰ ਨਾ ਪੰਜ ਛੇ ਦਿਨ ਹੋ ਗਏ ਰਿਪਲਾਈ ਨਹੀਂ ਕਰਨ ਦੇ। ਮੇਰੇ ਫਰੈਂਡ ਕਹਿੰਦੇ ਇਹ ਤੇ ਬਲੌਕ ਕਰ ਦਿੰਦੇ ਹੁੰਦੇ ਆ। ਫੋਨ ਤੇ ਦੇਣਾ ਹੀ ਪੈਣਾ ਹੁਣ।
ਹੈ ਹੀ ਨਹੀਂ, ਕੱਚੇ ਕੱਚੇ ਜੇ ਆ। ਮੈਂ ਕਿਹਾ ਚੱਲ ਨਿਆਣਿਆਂ ਨੂੰ ਦਿੰਦੀ ਕੱਟ।
ਮਨਪ੍ਰੀਤ, ਇੱਥੇ ਕੀ ਕਰਨ ਡਈ ਤੂੰ?
ਮੈਂ ਕਿਹਾ ਭਾਬੀ ਅਮਰੂਦ ਖੜਦੀ ਆ ਕੋਈ, ਨਿਆਣਿਆਂ ਨੂੰ ਕੱਟ ਕੇ ਦਊਂਗੀ। ਹੈ ਹੀ ਨਹੀਂ ਐਵੇਂ ਮੇਰਾ।
ਮੈਂ ਤੇ ਤੈਨੂੰ ਘਰ ਵੇਂਦੀ ਆਈ ਆ, ਤੇ ਉਹ ਕੁੜੀ ਕਿੱਥੇ ਨਿੱਕੀ?
ਉਹ ਚਾਚੀ ਲੰਘਣ ਡਈ ਹੈਗੀ ਆਂਦੀ ਤੇ ਕਹਿੰਦੀ ਲਿਆ ਫੜਾ, ਮੈਂ ਘੁਮਾ ਲਿਆਵਾਂ।
ਤੂੰ ਵੀ ਨਾ ਨਿਆਣੇ ਦਾ ਮਾਸਾ ਧਿਆਨ ਨਾ ਰੱਖਿਆ ਕਰ। ਵੱਡੀ ਆ ਤੇ ਵੱਡੀ ਫੋਨ ਤੇ ਲੱਗੀ ਰਹਿੰਦੀ ਆ, ਤੇ ਨਿੱਕੀ ਦੀ ਤੂੰ ਬਿਲਕੁਲ ਨੀ ਪਰਵਾਹ ਕਰਦੀ, ਕਦੀ ਕੋਈ ਲੈ ਗਿਆ ਤੇ ਕਦੀ ਕੋਈ ਲੈ ਗਿਆ।
ਨਿਆਣੇ ਦਾ ਆਰ ਜਿਹਾ ਹੁੰਦਾ ਵਾ ਤੇ ਚਾਚੀ ਕਹਿੰਦੀ ਚੱਲ ਮੈਂ ਘੁਮਾ ਘੁਮੂ ਲਿਆਉਣੀ ਆ। ਮੈਂ ਕਿਹਾ ਚੱਲ ਲੈ ਜਾ ਚੱਲ। ਨਾਲੇ ਮੇਰੇ ਵੀ ਭਾਬੀ ਚੁੱਕ ਚੁੱਕ ਕੇ ਨਾ ਬਾਹਾਂ ਹੀ ਪੀੜ ਹੁੰਦੀਆਂ ਰਹਿੰਦੀਆਂ ਹੀ ਆ।
ਤੇ ਉਹ ਤੈਨੂੰ ਕਿਹੜਾ ਸਤਾਉਂਦੀ ਆ? ਉਹ ਤੇ ਵਿਚਾਰੀ ਲੰਮੇ ਪਈ ਰਹਿੰਦੀ ਆ।
ਆਹੋ, ਪਰ ਫੇਰ ਵੀ ਇੱਕੋ ਜਣਾ ਨਿਆਣਾ ਚੁੱਕ ਛੱਡੇ ਤੇ ਫਿਰ ਥੱਕ ਹੀ ਜਾਈਦਾ ਵਾ।
ਚੱਲ ਛੱਡ ਮਨਪ੍ਰੀਤ ਇਹ ਗੱਲਾਂ ਨੂੰ, ਮੇਰੀ ਗੱਲ ਸੁਣ, ਗੁੱਸਾ ਨਾ ਕਰੀ ਓਦਾਂ ਮੇਰੀ ਗੱਲ ਦਾ।
ਹਮ।
ਜਿੱਦਣ ਦੀ ਤੂੰ ਆਈ ਨਾ, ਸਾਡਾ ਕੋਈ ਕੰਮ ਨੀ ਸਿਰੇ ਚੜ੍ਹਨ ਡਿਆ।
ਕੀ ਗੱਲ ਹੋ ਗਈ ਭਾਬੀ? ਵੀਰ ਠੀਕ ਵਾ? ਕੰਮ ਕਾਰ ਕੰਮ ਕਾਰ ਠੀਕ ਆ ਉਹਦਾ?
ਉਹ ਤੇ ਠੀਕ ਨੇ। ਕਰਨ ਦੇ ਰਿਸ਼ਤੇ ਨੂੰ ਜਵਾਬ ਹੋ ਗਿਆ।
ਕਿਉਂ?
ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ। ਉਹਨਾਂ ਨੇ ਕਿਹਾ ਕਿ ਜੇ ਨਨਾਣ ਘਰ ਬੈਠੀ ਆ ਤਾਂ ਅਸੀਂ ਰਿਸ਼ਤਾ ਨਹੀਂ ਕਰਨਾ।
ਭਾਬੀ, ਇਹਦੇ ਚ ਮੇਰਾ ਕੋਈ ਕਸੂਰ ਹੈਗਾ? ਜੇ ਤੇ ਮੇਰਾ ਕੋਈ ਕਸੂਰ ਹੈਗਾ ਤੇ ਤਾਂ ਤੇ ਮੈਨੂੰ ਦੱਸ ਹਾਂ।
ਮਨਪ੍ਰੀਤ, ਮੈਂ ਹੁਣ ਤੈਨੂੰ ਕੀ ਕਵਾਂ, ਉਹ ਵਿਆਹੁਣ ਵਾਲਾ ਹੋਇਆ ਵਾ, ਏਦਾਂ ਦਾ ਉਹਦਾ ਕਿਤੇ ਵੀ ਨਹੀਂ ਹੋਣਾ ਹੈਗਾ ਵਿਚਾਰੇ ਦਾ।
ਨਾਲੇ ਮੈਂ ਭਾਬੀ ਉਹਨੂੰ ਕੀ ਕਹਿਣਾ ਵਾ, ਜਾਂ ਮੈਂ ਤੈਨੂੰ ਤੰਗ ਕਰਨ ਡਈ ਆਂ। ਮੈਂ ਤੇ ਆਪ ਹੀ ਕਿਸਮਤ ਦੀ ਮਾਰੀ ਆ।
ਮੰਮਾ, ਤੁਹਾਡੀ ਮਾਸੀ ਦਾ ਫੋਨ ਆਉਣ ਡਿਆ ਜੇ।
ਬਾਅਦ ਚ ਲਾ ਲੂੰਗੀ, ਕੋਈ ਨੀ।
ਫਿਰ ਮੈਨੂੰ ਦੇ ਦਿਓ ਫੋਨ।
ਜਾ।
ਮੇਰੀ ਫਰੈਂਡ ਕੋ ਮੈਂ ਕੰਮ ਕਰਨ ਡਈ ਆ।
ਕਿਹੜਾ ਕੰਮ ਕਰਨ ਡਈ ਆ? ਚੱਲ ਜਾ ਤੂੰ, ਸਾਰਾ ਦਿਨ ਫੋਨ ਤੇ ਲੱਗੀ ਰਹਿਣਾ।
ਮਨਪ੍ਰੀਤ, ਤੂੰ ਇੰਨਾ ਇਹਨੂੰ ਸਿਰ ਤੇ ਚਾੜਿਆ ਨਾ, ਤੂੰ ਪਛਤਾਉਣਾ ਵੇਖ ਲਈ ਇੱਕ ਦਿਨ। ਕਰ ਲੈ ਮਾਸੀ ਨਾਲ ਗੱਲ, ਕੀ ਪਤਾ ਕਿਹੜਾ ਉਹਨੇ ਵਾਲਾ ਪਾਉਣਾ ਕੰਨ 'ਚ।
ਦੱਸ ਮੇਰਾ ਇਹਦੇ ਵਿੱਚ ਕੀ ਕਸੂਰ ਆ ਜੇ ਮੈਂ ਇੱਥੇ ਆ ਗਈ ਆ ਤੇ? ਪਤਾ ਨਹੀਂ ਲੋਕਾਂ ਨੂੰ ਵੀ ਕੀ ਚਾਹੀਦਾ ਵਾ। ਹਾਏ ਹਾਏ, ਸਮਰੀਤ ਨੇ ਆਪਣੇ ਪਾਪਾ ਨੂੰ ਮੈਸੇਜ ਕਰਤੇ।
ਨਹੀਂ ਚੱਕਣ ਡੇ ਹੈਗੇ। ਮੈਂ ਤੈਨੂੰ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਪੰਜ ਵਾਰੀ ਫੋਨ ਲਾਇਆ ਸੀਗਾ ਕੱਲ੍ਹ ਪਰਸੋਂ ਦਾ, ਤੁਸੀਂ ਚੱਕਦੇ ਹੀ ਨਹੀਂ ਐਵੇਂ। ਹੁਣ ਮੈਂ ਫਿਰ ਤੋਂ ਲਾਇਆ ਵਾ। ਨਾਲੇ ਮੰਮਾ ਕਹਿੰਦੇ ਹੁੰਦੇ ਸੀਗੇ ਉਹ ਨਾ, ਮੰਮਾ ਕਹਿੰਦੇ ਕਿ ਤੁਸੀਂ ਆਪਣੇ ਪਾਪਾ ਦੇ ਤਾਂ ਬੋਝ ਵਾ ਹਨਾ, ਤੇ ਨਾਲੇ ਮੰਮਾ ਵੀ ਨਾ ਤੁਹਾਨੂੰ ਰੋ ਰੋ ਕੇ ਯਾਦ ਕਰਦੇ ਹੁੰਦੇ ਸੀਗੇ ਤੇ ਲੁੱਕ ਲੁੱਕ ਕੇ ਕਰਦੇ ਹੁੰਦੇ ਸੀਗੇ। ਮੈਂ ਹੁਣ ਮੰਮਾ ਤੋਂ ਚੋਰੀ ਮੈਸੇਜ ਭੇਜਣੀ ਆ, ਠੀਕ ਆ? ਤੁਸੀਂ ਮੇਰਾ ਕਦੇ ਰਿਪਲਾਈ ਨਹੀਂ ਕਰਦੇ ਗੇ, ਨਾ ਹੀ ਤੁਸੀਂ ਫੋਨ ਚੱਕਿਆ ਵਾ। ਹੁਣ ਨਾ ਮੇਰਾ ਫੋਨ ਨਾਲੇ ਨਾ ਇੱਥੇ ਆ ਕਮਰੇ 'ਚ ਏਸੀ ਵੀ ਨਹੀਂ ਹੈਗਾ ਜੇ ਤੁਸੀਂ।
ਸ਼ਦੈਣ ਕਿਸੇ ਥਾਂ ਦੀ, ਉਹਨੂੰ ਫੋਨ ਮੈਸੇਜ ਕਰਕੇ ਰੱਖ ਲਿਆ ਵਾ। ਵੇਖ ਲੈ, ਨਿਆਣੇ ਦੇ ਹੱਥ 'ਚ ਨਾ ਫੋਨ ਫੜਾਉਣਾ ਹੀ ਨਹੀਂ ਚਾਹੀਦਾ। ਇਹ ਕੀ ਕਰ ਦੇਣ ਕੋਈ ਪਤਾ ਨਹੀਂ। ਡਿਲੀਟ ਹੀ ਕਰਾਂ ਇਹਨਾਂ ਨੂੰ। ਅਗਲੇ ਨੇ ਬਲੌਗ 'ਚ ਪਾਇਆ ਵਾ ਤੁਹਾਡੇ ਮੈਸੇਜ, ਦੱਸ ਵੇਖਣੇ ਉਹਨੇ? ਐਵੇਂ ਆਪਣੇ ਘੋੜੇ ਦੜਾਉਂਦੀ ਰਹਿੰਦੀ ਹੈ। ਨਿਆਣਿਆਂ ਦਾ ਵੀ ਮੋਹ ਥੋੜਾ ਹਟ ਜਾਂਦਾ ਵਾ। ਤਲਾਕ ਦੇਣੇ ਸੌਖੇ ਆ, ਨਿਆਣੇ ਵਿੱਚ ਰੁੱਲ ਜਾਂਦੇ ਆ ਵਿਚਾਰੇ, ਨਾ ਮਾਂ ਜੋਗੇ ਨਾ ਪਿਓ ਜੋਗੇ। ਇਹਨਾਂ ਦਾ ਤਾਂ ਮਨ ਹੁੰਦਾ ਵਾ ਵੀ ਅਸੀਂ ਮੰਮੀ ਨਾਲ ਵੀ ਰਹੀਏ ਤੇ ਡੈਡੀ ਨਾਲ ਵੀ ਰਹੀਏ। ਨਾ ਹੁਣ ਮੈਨੂੰ ਝਿੜਕ ਹੀ ਸਕਦੀ ਆਂ।
ਫੋਨ ਦੇ ਦੋ, ਤੁਸੀਂ ਗੱਲ ਕਰ ਲਈ ਨਾ ਮਾਮੀ ਤੁਹਾਡੀ ਮਾਸੀ ਨਾਲ।
ਮੇਰੀ ਮਾਸੀ ਕੀ ਹੋਈ? ਨਾਨੀ ਅੰਮਾ ਨਹੀਂ ਕਹਿ ਸਕਦੀ?
ਕੀ ਹੋਇਆ?
ਹੋਣਾ ਕੀ ਆ, ਕਿਹਨੂੰ ਮੈਸੇਜ ਕੀਤੇ ਸੀ?
ਹਾਂ।
ਕਿੰਨੀ ਵਾਰੀ ਕਿਹਾ ਵਾ ਵੀ ਨਹੀਂ ਮੈਸੇਜ ਕਰਨੇ, ਫੇਰ ਤੂੰ ਹਟਦੀ ਨਹੀਂ ਆ।
ਮੈਨੂੰ ਪਾਪਾ ਦੀ ਯਾਦ ਆਉਂਦੀ ਆ।
ਮੈਂ ਇੱਕ ਥੱਪੜ ਮਾਰ ਕੇ ਨਾ ਸਾਰੀ ਜਾਦੂ ਹਟਾ ਦੇਣੀ ਆ।
ਤੁਸੀਂ ਵੀ ਤਾਂ ਆਪਣੇ ਪਾਪਾ
ਐਡਾ ਉਹਨਾਂ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਤੇ ਇੱਥੇ ਨਾ ਸਾਨੂੰ ਧੱਕੇ ਖਾਣ ਨੂੰ ਘੱਲਦੇ।
ਕਿੰਨਾ ਪਿਆਰ ਕਰਦੇ, ਝੂਠ ਬੋਲਦੇ ਤੁਸੀਂ।
ਆਹੋ, ਗਲਤੀ ਸੀਗੀ ਨਾ, ਤੇ ਮੁੰਡੇ ਬਣ ਬਣ ਕੇ ਆ ਜਾਂਦੀਆਂ, ਤੁਸੀਂ ਕਾਹਤੋਂ ਕੁੜੀਆਂ ਬਣ ਕੇ ਜੰਮ ਗਈਆਂ ਸੀ ਮੇਰੇ ਘਰ? ਦੱਸ ਮੈਨੂੰ ਬਦਲ ਸਕਦੀ ਆ ਤੂੰ ਰੱਬ ਦੀ ਦਿੱਤੀ ਦਾਤ ਨੂੰ?
ਤੇ ਤੁਸੀਂ ਵੀ ਆਪਣੇ ਪਾਪਾ ਨੂੰ ਯਾਦ ਕਰਦੇ ਹੋਣੇ ਆ।
ਤੇ ਕਰਦੀ ਆ, ਉਹਨਾਂ ਨੂੰ ਹੀ ਯਾਦ ਕਰਨਾ ਵਾ। ਉਹ ਹੁੰਦੇ ਤੇ ਕੁਛ ਨਾ ਕੁਛ ਹੁੰਦਾ ਹੀ ਮੇਰੀ ਜ਼ਿੰਦਗੀ ਦੇ ਵਿੱਚ।
ਮੈਨੂੰ ਹੁਣ ਯਾਦ ਆਈ ਤੇ ਮੈਂ ਕਰਤਾ ਫੋਨ ਫਿਰ।
ਸਮਰੀਤ, ਅੱਜ ਤੋਂ ਬਾਅਦ ਮੇਰੀ ਸਹੁੰ ਖਾ, ਖਾ ਮੇਰੀ ਸਹੁੰ ਵੀ ਆਪਣੇ ਪਾਪਾ ਨੂੰ ਤੂੰ ਮੈਸੇਜ ਨਹੀਂ ਕਰੇਂਗੀ।
ਹਾਂ।
ਫੜ।
ਠੀਕ ਆ।
ਉਹਨਾਂ ਨੇ ਤੈਨੂੰ ਆ ਮੇਰੇ ਨੰਬਰ ਨੂੰ ਬਲੌਕ ਚ ਪਾਇਆ ਵਾ।
ਮੇਰੇ ਫਰੈਂਡਾਂ ਵੀ ਕਹਿੰਦੀਆਂ ਸੀ ਕਿ ਜਦੋਂ ਮੈਂ ਸਕੂਲੇ ਪੜ੍ਹਦੀ ਹੁੰਦੀ ਸੀ ਨਾ, ਕਹਿੰਦੇ ਸੀ ਕਿ ਜਦੋਂ ਕੋਈ ਬੰਦਾ ਤਿੰਨ ਚਾਰ ਦਿਨ ਮੈਸੇਜ ਨਾ ਨਾ ਵੇਖਣਾ ਜਾਂ ਫਿਰ ਉਹ ਮੈਸੇਜ ਰਿਪਲਾਈ ਨਾ ਕਰੇ ਤੇ ਉਹ ਰਿਪ ਉਹ ਕਰ ਦਿੰਦੇ ਹੁੰਦੇ ਬਲੋਕ।
ਜਾਂ ਰਹਿਮਤ ਨੂੰ ਲੈ ਕੇ ਆ ਚਾਚੀ ਕੋਲੋਂ।
ਤੇ ਉਹਨਾਂ ਕਰੋ ਕਿ ਉਹਨਾਂ ਕਰੋ।
ਤੇ ਗੱਲ ਸੁਣ, ਅੱਜ ਤੋਂ ਬਾਅਦ ਨਹੀਂ ਨਾ ਕਰਨਾ ਮੈਸੇਜ, ਨਹੀਂ ਯਾਦ ਕਰੇਂਗੀ ਨਾ, ਠੀਕ ਆ?
ਹੂੰ ਹੂੰ ਠੀਕ ਆ।
ਜਿੱਦਾਂ ਮੈਂ ਆਪਣੇ ਦਿਲ ਤੇ ਪੱਥਰ ਰੱਖਿਆ ਵਾ, ਤੂੰ ਵੀ ਰੱਖੇਂਗੀ ਨਾ ਪੁੱਤ? ਜੇ ਉਹ ਆਪਣਾ ਹੁੰਦਾ ਨਾ ਤੇ ਉਹਨੇ ਸਾਨੂੰ ਇੱਥੇ ਥੋੜਾ ਘੱਲਣਾ ਸੀਗਾ।
ਹੂੰ
ਪਹਿਲਾਂ ਉਹਦਾ ਜੀ ਲੱਗਦਾ ਹੁੰਦਾ ਸੀਗਾ ਤੇਰੇ ਪਾਪਾ ਦਾ ਸਾਡੇ ਤੋਂ ਬਿਨਾਂ? ਸਾਨੂੰ ਆਉਣ ਦਿੱਤਾ ਸੀਗਾ ਕਦੀ? ਇੰਨੀ ਦੂਰ ਅਸੀਂ ਟ੍ਰੇਨ ਤੇ ਬਹਿ ਕੇ ਤੇ ਇੰਨਾ ਟਿਕਟ ਲਾ ਕੇ ਤੇ ਆਈਦਾ ਹੁੰਦਾ ਸੀਗਾ, ਤੇ ਤਾਂ ਵੀ ਉਹ ਦਸ ਦਿਨ ਦੀ ਛੁੱਟੀ ਦੇ ਕੇ ਤੇ ਤਾਂ ਵੀ ਤੀਜੇ ਚੌਥੇ ਦਿਨ ਕਹਿੰਦਾ ਹੁੰਦਾ ਸੀ ਵਾਪਸ ਆ ਜਾ, ਸਮਰੀਤ ਨੂੰ ਲੈ ਕੇ ਵਾਪਸ ਆ ਜਾ। ਪੁੱਤ, ਜਦੋਂ ਦੀ ਰਹਿਮਤ ਆ ਗਈ ਨਾ, ਪਤਾ ਨਹੀਂ ਕੀ ਹੋ ਗਿਆ ਤੇਰੀ ਦਾਦੀ ਨੂੰ। ਪਿਓ ਤੇਰਾ ਤਾਂ ਭਾਵੇਂ ਨਾ ਹੀ ਏਡਾ ਕਰਦਾ, ਪਰ ਕਈ ਵਾਰੀ ਮਾਵਾਂ ਹੀ ਮਜਬੂਰ ਕਰ ਦਿੰਦੀਆਂ ਵਾਂ। ਜਨਾਨੀ ਹੋ ਗਈ, ਜਨਾਨੀ ਦਾ ਦੁੱਖ ਨਹੀਂ ਸਮਝਦੀਆਂ। ਇਹ ਦਾਤਾਂ ਕਿਤੇ ਐਵੇਂ ਮਿਲ ਜਾਂਦੀਆਂ, ਲੱਖੀ ਨਾ ਹਜ਼ਾਰੀ। ਕੋਈ ਨਹੀਂ ਪੁੱਤ, ਹੁਣ ਮੈਂ ਹੀ ਤੇਰੀ ਮਾਂ ਵਾਂ, ਮਾਂ ਵਾਂ ਤੇ ਮੈਂ ਹੀ ਤੇਰਾ ਮੈਂ ਹੀ ਤੇਰਾ ਪਿਓ ਵਾਂ, ਠੀਕ ਆ?
ਤੇਰੀ ਮਾਂ, ਤੇਰਾ ਪਿਓ ਮੈਂ ਤੇਰਾ।
ਮੈਂ ਹੈਗੀ ਆ ਨਾ ਤੇਰੇ ਨਾਲ।
ਹੂੰ।
ਆਪਾਂ ਦੋਵਾਂ ਨੇ ਰਲ ਮਿਲ ਕੇ ਆਪਣੀ ਨਿੱਕੀ ਭੈਣ ਨੂੰ ਤੂੰ ਸੰਭਾਲਣਾ ਵਾ, ਠੀਕ ਆ? ਚੰਗਾ।
ਕੀ ਗੱਲ ਹੋ ਗਈ ਸਿਹਤ ਨੂੰ? ਤਾਇਆ ਜੀ ਲੈ ਕੇ ਆਏ ਸੀ ਮੈਨੂੰ ਸੱਦ ਕੇ, ਠੀਕ ਨਹੀਂ ਨਹੀਂ?
ਸਰੀਰ ਤੇ ਕੱਲ ਇਦਾਂ ਹੀ ਵੀ ਜਿੱਦਾਂ ਪਤਾ ਨਹੀਂ ਕੀ ਹੋ ਚੱਲਿਆ।
ਅੱਛਾ।
ਉਧਰੋਂ ਮਨਜੋਤ ਨੇ ਜਾਣਾ ਸੀ ਗੱਡੀ ਲੈ ਕੇ, ਆਖੇ ਰੋਟੀ ਪਕਾ ਦੇ, ਮੇਰਾ ਉੱਠਾਂ ਤੇ ਪੈ ਜਾ, ਉੱਠਾਂ ਤੇ ਡਿੱਗ ਪਾਂ, ਇਦਾਂ ਹੀ ਹੋਈ ਜਾਵੇ।
ਹਾਂ, ਬੀਪੀ ਉਪੀ ਘਟਿਆ ਹੋਣਾ ਵਾ।
ਪਤਾ ਨਹੀਂ ਲੱਗਦਾ ਕੁਛ ਕੀ ਮਿੰਟ ਚੋਂ ਦੀ ਵੱਧ ਜਾਂਦਾ, ਮਿੰਟ ਚੋਂ ਦੀ ਘਟ ਜਾਂਦਾ।
ਬੀਪੀ ਘਟਿਆ ਸੀ, ਸ਼ੂਗਰ ਵੀ ਵਧੀ ਸੀ, ਲੈ ਆਈ ਦਵਾਈ ਦੂਈ ਓਦਾਂ।
ਅੱਛਾ, ਟੈਸਟ ਕਰਵਾਏ ਸੀਗਾ ਤਾਇਆ ਜੀ?
ਹਾਂ,
ਟੈਸਟ ਤੇ ਉਹ ਆਂਦਾ ਸੀ ਕਰਾਓ ਪਹਿਲਾਂ, ਤੇ ਮੁੜ ਕੇ ਫਿਰ ਮੈਂ ਕਿਹਾ ਚੱਲ ਸਵੇਰੇ ਖਾਲੀ ਪੇਟ ਆਵਾਂਗੇ।
ਹਾਂ।
ਪਹਿਲਾਂ ਕਰਾਏ ਸੀ, ਪਹਿਲਾਂ।
ਉਹ ਤੇ ਉਹ ਤਿੰਨ ਮਹੀਨਿਆਂ ਤੋਂ ਪਹਿਲਾਂ ਦੇ ਹੈਗੇ ਆ ਟੈਸਟ, ਆਂਦਾ ਵੀ ਸਹੀ ਹੈ ਪਰ ਇੱਕ ਵਾਰ ਫੇਰ ਕਰਾ ਲਿਓ, ਅੱਧਾ ਸ਼ੱਕ ਨਿਕਲ ਜਾਂਦਾ।
ਅੱਛਾ, ਪਹਿਲਾਂ ਕਰਵਾਏ ਸੀ। ਟੈਸਟ ਨਾ ਕਰਵਾਉਂਦੇ ਰਿਹਾ ਕਰੋ ਸਰੀਰਾਂ।
ਤੇ ਜੋਤੀ ਹੁਣ ਏਦਾਂ ਕਰੀ, ਮੇਰਾ
ਇਹਨਾਂ ਨੂੰ
ਹਾਂਜੀ।
ਪੁੱਤ ਚਾਹ ਪੀ ਕੇ ਨਾ ਤੇ ਤਾਈ ਆਪਣੀ ਨੂੰ ਪੁੱਛ ਲਈ ਵੀ ਕਿਹੜਾ ਕੰਮ ਕਰਨਾ ਵਾ, ਚੱਲ ਹੁਣ ਨਾਲ ਕਰਾ ਦੇ ਹੋਗੇ ਚੰਗਾ।
ਹਾਂਜੀ। ਨਹੀਂ, ਕੋਈ ਗੱਲ ਨਹੀਂ ਤਾਇਆ ਜੀ, ਟੈਨਸ਼ਨ ਨਾ ਲਓ।
ਆਹੋ, ਮੈਂ ਤਾਂ ਹੀ ਤੈਨੂੰ ਸੱਦ ਕੇ ਲਿਆਇਆ ਸੀ, ਮੈਂ ਕਿਹਾ ਚੱਲ ਇਹ ਆ ਵੀ ਲਾਗੇ ਤੂੰ ਆਵੇਂਗੀ ਲਾਗੇ, ਨਾਲੇ ਤੇ ਇਹਦਾ ਹੌਸਲਾ ਵਧੂਗਾ, ਤੇ ਇਹ ਆ ਵੀ ਨਾਲ ਹੱਥ ਪੜੱਥ ਪਵਾ ਦੇ ਮੇਰਾ ਪੁੱਤ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਸਾਰਾ ਕੰਮ ਕਰਵਾ ਦੂੰ। ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਇਹ ਆ ਵੀ ਚਲੋ ਸਾਡੀ ਨਾ ਹੁੰਦੀ ਤੇ ਉਹਨੇ ਕੋਈ ਨਾ ਕੋਈ ਕਰ ਲੈਣਾ ਸੀ, ਹੁਣ ਅਸੀਂ ਅਜੇ ਮੁੰਡਾ ਵਿਆਹੁਣਾ, ਤੈਨੂੰ ਪਤਾ ਹੀ ਆ।
ਆਹ ਇਹ ਤੇ ਹੈ ਹੀ।
ਆਹ ਪੀ ਲਓ ਚਾਹ, ਚਾਹ ਪੀ ਲਓ, ਮੈਂ ਉੱਥੇ ਪੀ ਲੈਣਾ, ਕੋਈ ਨਹੀਂ।
ਹਾਂਜੀ, ਨਹੀਂ ਕੋਈ ਗੱਲ ਨਹੀਂ।
ਤੇ ਮੈਂ ਇਹਨਾਂ ਨੂੰ ਆਖਣ ਡਈ ਜਾਓ ਜੋਤੀ ਨੂੰ ਆਵਾਜ਼ ਮਾਰ ਕੇ ਲਿਆਓ ਵੀ ਖਲਾਰਾ ਬੜਾ ਪਿਆ, ਥਾਂ ਥੂੰ ਹੁੰਜਣ ਵਾਲਾ ਵਾ ਸਾਰਾ ਹੀ। ਹੁਣ ਤੈਨੂੰ ਪਤਾ ਕੁਰਿਆਂ ਵਿੱਚ ਤੇ ਕੋਈ ਆਉਂਦਾ ਹੀ ਨਹੀਂ ਕੰਮ ਕਰਨ ਵਾਲਾ ਥੋੜੇ ਕੀਤਿਆਂ।
ਅੱਛਾ, ਤੁਸੀਂ ਕੱਲ ਹੀ ਮੈਨੂੰ ਸੱਦ ਲੈਂਦੇ, ਮੈਂ ਕੱਲ ਹੀ ਆ ਜਾਣਾ ਸੀਗਾ।
ਕੱਲ ਤੇ ਇਦਾਂ ਹੀ ਬਸ ਪਿਆ ਹੀ ਰਿਹਾ ਕੰਮ ਕਿ ਆਪ ਹੀ ਨਹੀਂ ਉੱਠੀ। ਇਹ ਮੁੜ ਕੇ ਕਹਿੰਦੇ ਦਵਾਈ ਲੈਣ ਚੱਲੀਏ, ਦਵਾਈ ਲੈਣ ਚੱਲੀਏ, ਉੱਥੇ ਤਕਾਲਾਂ ਪੈ ਗਈਆਂ।
ਅੱਛਾ।
ਮੁੰਡਾ ਗੱਡੀ ਤੋਂ ਨਾ ਆਇਆ, ਉਹ ਵੀ ਹਨੇਰਾ ਕਰਕੇ ਆਇਆ, ਫੋਨ ਕੀਤੇ ਕਈ ਕੁਛ।
ਹਾਂ,
ਟੈਨਸ਼ਨ ਬੜੀ ਆ ਜੋਤੀ। ਇੱਕ ਤੇ ਨਾ ਆ ਮਨਜੋਤ ਵਿਆਹਿਆ ਹੋਵੇ ਨਾ ਤੇ ਬੰਦਾ ਥੋੜਾ ਜਿਹਾ ਟੈਨਸ਼ਨ ਫਰੀ ਹੋ ਜਾਂਦਾ ਵਾ।
ਟੈਨਸ਼ਨ ਤਾਈ ਜੀ ਹੁੰਦੀ ਹੈ ਫਿਰ।
ਜਦੋਂ ਤੁਰਨ ਲੱਗਿਆ ਏਦਾਂ ਰੋਟੀ ਮੰਗਦਾ, ਕੋਈ ਚੀਜ਼ ਮੰਗਦਾ, ਮੈਂ ਨਹੀਂ ਠੀਕ ਹੁੰਦੀ ਉਦੋਂ ਮੇਰੇ ਕੋਲ ਕੁਛ ਹੁੰਦਾ ਹੀ ਨਹੀਂਗਾ। ਫੇਰ ਮੈਨੂੰ ਟੈਨਸ਼ਨ ਪੈ ਜਾਂਦੀ ਆ, ਮੇਰਾ ਪੁੱਤ ਵਿਆਹਿਆ ਹੋਵੇ ਤੇ ਘਰ ਵਾਲੀ ਆਵੇ ਤੇ ਜੋ ਮਰਜ਼ੀ ਪਕਾ ਕੇ ਦੇਣ।
ਤਾਂ ਹੀ ਤੁਸੀਂ ਰਿਸ਼ਤਾ ਕਰੋ ਹਾਂ ਮਨਜੋਤ ਭਾਜੀ ਦਾ।
ਪਤਾ ਨਹੀਂ ਇਹਦੇ ਕਰਮ ਹੀ ਪਤਾ ਨਹੀਂ ਕਿੱਥੇ ਸੌਂ ਗਏ ਆ, ਮੈਨੂੰ ਤਾਂ ਕੋਈ ਸਮਝ ਨੀ ਲੱਗਣ ਡਈ।
ਵੇਲਾ ਸਿਆਣੇ ਕਹਿੰਦੇ ਆ ਨਾ, ਜਦੋਂ ਬੱਚਾ ਪੰਜੀ ਛੱਬੀ ਸਾਲ ਦਾ ਹੋ ਜਾਂਦਾ ਤੇ ਵਿਆਹ ਦੇਣਾ ਚਾਹੀਦਾ ਵਾ, ਚਲੋ ਧੀ ਪੁੱਤ ਨੂੰ ਕੋਈ ਨੌਕਰੀ ਮਿਲ ਜੇ।
ਪਹਿਲਾਂ ਕਹਿੰਦਾ ਸੀ ਵੀ ਮੈਂ ਨੌਕਰੀ ਕਰਨੀ ਆ ਕੋਈ, ਮੈਂ ਅਜੇ ਕਰਾਉਣਾ ਨਹੀਂਗਾ।
ਹੂੰ।
ਨਿਆਣੇ ਤੇ ਪਹਿਲਾਂ ਮੰਨਦੇ ਹੀ ਹੈ ਨਹੀਂ ਜੋਤੀ, ਆਪਣੀਆਂ ਮਰਜ਼ੀਆਂ ਕਰਦੇ ਆ।
ਨਹੀਂ ਮੰਨਦੇ ਕਿਉਂ ਨਹੀਂ ਤੁਸੀਂ ਕਹੋ ਨਾ ਉਹਨੂੰ, ਕਹਿੰਦੇ ਕਿਉਂ ਨਹੀਂ ਤੁਸੀਂ?
ਹੁਣ ਤੇ ਕਹਿੰਦੇ ਆ, ਹੁਣ ਤੇ ਉਹ ਵੀ ਕਹਿੰਦਾ ਵਾ ਵੀ ਹੋਵੇ ਕਿਤੇ ਉਹ ਰਿਸ਼ਤਾ।
ਅੱਛਾ।
ਪਹਿਲੋਂ ਆਂਦਾ ਮੈਨੂੰ ਨੌਕਰੀ ਮਿਲੂ ਤੇ ਫੇਰ ਮੈਂ ਵਿਆਹ ਕਰਾਉਣਾ ਵਾ।
ਆਹੋ, ਤੇ ਮੇਰੀ ਗੱਲ ਸੁਣ ਲਓ, ਮੈਂ ਵੀ ਚੱਲੀ ਸੀ ਆਪਣੀ ਮਾਸੀ ਦੇ।
ਆ ਵੇਖ ਲਓ ਇੱਕ ਹੋਰ ਵਿਆਹ।
ਲੈ ਕਿਹਦਾ ਵਿਆਹ ਆ ਗਿਆ ਵਾ?
ਹੁਣ ਕਿਹਦਾ ਵਿਆਹ ਆ ਗਿਆ ਵਾ?
ਵਿਆਹ ਮੁੰਡਿਆਂ ਦੇ ਹੋਣ ਡੇ ਹੈਗੇ।
ਆਇਆ ਪੁੱਤ ਸ਼ੁਕਰ ਵਾ।
ਕਿਹਦਾ ਵਿਆਹ ਆ ਗਿਆ? ਮੇਰਾ ਕਿ ਨਹੀਂ ਆ ਗਿਆ?
ਐਦਾਂ ਕਰਦਾ ਈ ਉਹ ਜੋਤੀ।
ਨਾ।
ਤੁਹਾਡਾ ਵੀ ਹੋ ਹੀ ਜਾਣਾ ਭਾਜੀ, ਕਾਹਲੀ ਕਾਹਤੋਂ ਪੈਂਦੇ ਜੇ?
ਉਹ ਆ ਹੁਣ ਹੁਣ ਤੇ ਲੱਗਦਾ ਇਕੱਠ ਹੀ ਹੋਣਾ।
ਲੈ
ਦੱਸ, ਏਦਾਂ ਨਹੀਂ ਬੋਲੀਦਾ।
ਹੂੰ।
ਤਾਂ
ਦੱਸ, ਇਹ ਤੇਰੀ ਉਮਰ ਲੰਘ ਗਈ ਆ, ਤੂੰ ਬੁੱਢਾ ਹੋ ਗਿਆ ਵਾ।
ਹੋ ਤੇ ਗਿਆ।
ਵੇਖਣ ਚਾਖਣ ਤੇ ਜੋਤੀ ਡਏ ਆ ਸਭ ਕੁਛ ਵੀ ਚੱਲ ਅੱਛਾ ਹੋ ਜਵੇ। ਪਹਿਲਾਂ ਇਹਨੇ ਆਪਣੀਆਂ ਮਰਜ਼ੀਆਂ ਕੀਤੀਆਂ ਵੀ ਮੈਂ ਤੈਨੂੰ ਦੱਸਿਆ ਵੀ ਨਹੀਂ ਕਰਾਉਣਾ ਨੌਕਰੀ ਲੱਭਣ ਨਹੀਂ, ਹੁਣ ਨੌਕਰੀ ਕਰਮਾਂ 'ਚ ਹੋਈ ਤੇ ਬੰਦਾ ਕੀ ਕਰੇ ਫਿਰ। ਹੁਣ ਹੁਣ ਗੱਡੀ ਚਲਾਉਂਦਾ ਵਾ, ਕੁਛ ਨਾ ਕੁਛ ਲਿਆਉਂਦਾ ਹੀ ਆ, ਪੈਲੀ ਬੰਨਾ ਵਾ, ਸਭ ਕੁਛ ਵਾ,
ਨਹੀਂ ਚਲੋ ਚਲੋ ਜੇ ਨਹੀਂ ਨੌਕਰੀ ਮਿਲੀ ਤਾਂ ਹੁਣ ਕੰਮ ਤੇ ਕਰਦਾ ਹੀ ਆ, ਵਿਹਲਾ ਤੇ ਨਹੀਂ ਨਾ ਰਹਿੰਦਾ।
ਕੰਮ ਕਰਦਾ ਵਾ ਕਿ ਨਹੀਂ ਵਿਹਲਾ ਕਿੱਥੇ ਮੇਰਾ ਪੁੱਤ, ਸਾਰੀ ਦਿਹਾੜੀ ਕੰਮ ਕਰਦਾ ਆਉਂਦਾ ਗੱਡੀ ਤੋਂ।
ਲੋਕੀ ਪਤਾ ਨੀ ਕੀ ਲੱਭਦੇ ਆ।
ਪੁੱਤ ਲੋਕਾਂ ਕੁਛ ਨਹੀਂ ਲੱਭਦੇ।
ਭਾਬੀ ਤੂੰ ਹੀ ਕਰਾ ਕੋਈ।
ਤਾਈ, ਮੰਮੀ ਨੇ ਰਿਸ਼ਤਾ ਕਰਵਾਇਆ ਸੀਗਾ ਨਾ ਇੱਕ, ਪਤਾ ਕਿੰਨੀਆਂ ਗਾਲਾਂ ਪੈਂਦੀਆਂ ਵਿਚੋਲੇ ਨੂੰ, ਦੋ ਦੋ ਦਿਨ ਉੱਠਦੀ ਨਹੀਂ ਜਦੋਂ ਉੱਧਰ ਜਾਂਦੀ ਆ ਉਹ।
ਹਾਏ ਹਾਏ, ਗਾਲਾਂ ਕਿਹੜੀ ਗੱਲੋਂ ਪੈਂਦੀਆਂ ਜੋਤੀ?
ਤੇ ਜੇ ਥੋੜਾ ਬਹੁਤਾ ਝੂਠ ਸੱਚ ਦੱਸਣਾ ਵਾ ਤੇ ਫਿਰ ਗਾਲਾਂ ਹੀ ਪੈਣੀਆਂ ਵਿਚੋਲਿਆਂ ਨੂੰ, ਹੋਰ ਕੀ ਸੁਣਨ ਨੂੰ ਮਿਲਣਾ ਵਾ?
ਤੇ ਭਾਬੀ ਕੋਈ ਸੱਜੀ ਛਡਾਈ ਦਾ ਕਰਾ ਦੇ ਕਿੱਦਾਂ।
ਬੇ ਭਰਾਵਾ ਚੁੱਪ ਕਰ ਜਾ, ਅਜੇ ਤੂੰ ਇੰਨੇ ਜੋਗਾ ਛੱਡੀ ਛਡਾਈ ਵਾਲਾ ਹੋ ਗਿਆ ਵਾ? ਅਜੇ ਤੇ ਚੰਗੀ ਭਲੀ ਜੋਤੀ ਕੁੜੀ ਦਾ ਰਿਸ਼ਤਾ ਹੋ ਜਾਣਾ ਵਾ, ਇਹ ਤੇ ਬਹਿ ਹੀ ਗਿਆ ਵਾ ਬਿਲਕੁਲ ਹੀ।
ਤੇ ਤਾਈ
ਜੋ ਚੰਗੀ ਭਲੀ ਦਾ ਹੁੰਦਾ ਸੀ ਉਦੋਂ ਕਰਾਇਆ ਕੀ- ਕੀਤਾ ਸੀ।
ਲੈ ਦੱਸ ਜੋਤੀ, ਮੈਨੂੰ ਕਹਿੰਦਾ ਜਾ ਕੁੜੀ ਵਾਲਿਆਂ ਦੇ ਘਰ ਜਾ ਕੇ ਰਿਸ਼ਤਾ ਮੰਗ, ਤੇ ਅਗਲਿਆਂ ਦੇ ਘਰ ਮੈਂ ਜਾਂਦੀ ਵੀ ਮੇਰੇ ਮੁੰਡੇ ਨੂੰ ਆਪਣੀ ਕੁੜੀ ਦਾ ਸਾਕ ਕਰ ਦੋ, ਅਸੀਂ ਉਹ ਛਿੱਤਰ ਹੀ ਖਾ ਕੇ ਆਉਣਾ ਸੀਗਾ।
ਹੂੰ
ਕੁੜੀ ਤੇ ਮੰਨਦੀ ਸੀ ਨਾ, ਕੁੜੀ ਕਹਿੰਦੀ ਕਿ ਇੱਕ ਵਾਰ ਮਾੜੇ ਮਾੜਾ ਮੋਟਾ ਆਓ।
ਤੇ ਕੁੜੀ ਨੇ ਆਪਣੇ ਘਰ ਤੇ ਨਹੀਂ ਨਾ ਗੱਲ ਕੀਤੀ।
ਤੇ ਬਾਕੀ ਮੇਰੀ ਗੱਲ ਸੁਣੋ ਤਾਈ, ਤੁਸੀਂ ਇੱਥੇ ਗਲਤ ਵੀ ਹੈਗੇ ਜੀ, ਆਪਣੇ ਧੀਆਂ ਪੁੱਤਾਂ ਵਾਸਤੇ ਨਾ ਜਾਣਾ ਵੀ ਪੈਂਦਾ ਵਾ।
ਭੈਣੇ ਇਦਾਂ ਜਾ ਕੇ ਮੈਂ ਨਹੀਂ, ਅਗਲਿਆਂ ਨੇ ਕਹਿਣਾ ਸਾਡੇ ਜੀ ਕੁੜੀ ਦਾ ਰਿਸ਼ਤਾ ਲੈਣਾ ਹੀ ਆਪਣੀ ਕੁੜੀ ਦਾ ਕਰਦੇ ਸਾਨੂੰ, ਜਾਣਾ ਹੀ ਉਹ ਮਾ ਕੇ ਤੇ ਆਉਣਾ ਹੀ ਖੁੰਬ ਠਪਾ ਕੇ।
ਆਹ ਤੇ ਜੋ ਕੁੜੀ ਨੇ ਕਿਹਾ ਕਿ ਇੱਕ ਵਾਰ ਗੱਲ ਤੇ ਤੋਰੋ, ਮੈਂ ਆਪੇ ਕਰ ਦੂੰਗੀ।
ਪਰ ਚਲੋ ਜੇ ਹੋ
ਫਿਰ ਜੋਤੀ ਕੋਈ ਵਿੱਚ ਵਿਚੋਲਾ ਹੋਵੇ ਗੱਲ ਤੋਰੇ ਕਿ ਮੈਂ ਸਿੱਧਾ ਕਿੱਦਾਂ ਰਿਸ਼ਤਾ ਲੈਣ ਚੱਲ
ਹੂੰ
ਤੇ ਤੁਸੀਂ ਵਿਚੋਲਾ ਪਾ ਲੈਂਦੇ ਵਿੱਚ ਕੋਈ।
ਜਾਂਦੀ। ਨੀ ਭੈਣੇ ਅੰਜਲ ਨਹੀਂ ਇਹਦਾ ਹੈਗਾ ਉੱਥੇ, ਜੇ ਅੰਜਲ ਹੁੰਦਾ ਨਾ ਤੇ ਹਰ ਹੀਲੇ ਹੋ ਜਾਣਾ ਸੀਗਾ।
ਆਹ ਆਹ ਮਾਈ ਮੇਰੀ ਅੰਜਲ ਨਹੀਂ ਬਣਾਇਆ।
ਉਹ ਕੁੜੀ ਦਾ ਜਿੱਥੇ ਅੰਜਲ ਸੀ ਉੱਥੇ ਉਹਦਾ ਵਿਆਹ ਹੋ ਗਿਆ ਫਿਰ ਕੇ।
ਹੂੰ
ਬਾਕੀ ਤੁਸੀਂ ਹੁਣ ਕਹਿਣ ਦੇ ਜਿੱਦਾਂ ਭਾਜੀ ਕਹਿਣ ਦੇ ਕਿ ਛੱਡੀ ਛਡਾਈ ਦਾ ਕਰ ਦੋ, ਤੇ ਫਿਰ ਕੀ ਆ, ਘਰ ਵਸਾਉਣ ਵਾਸਤੇ ਕਰਨਾ ਵੀ ਪੈਂਦਾ ਹੀ ਆ।
ਆ ਉਹਨਾਂ ਨੂੰ ਕੀ ਹੋਇਆ ਹੁੰਦਾ ਵਾ?
ਚੰਗਾ ਭਰਾਵਾ ਜੋਤੀ ਤੂੰ ਮੇਰੀ ਗੱਲ ਸੁਣ, ਤੂੰ ਆਨੀ ਨਾ ਮੇਰੀ ਮੰਮੀ ਨੂੰ ਅਹ, ਮਤਲਬ ਗੱਲਾਂ ਹੁੰਦੀਆਂ ਰਿਸ਼ਤੇਦਾਰੀ 'ਚ ਜਿਹੜਾ ਝੂਠ ਸੱਚ ਬੋਲਣਾ, ਸਾਡੇ ਘਰ ਤੇ ਜੇ ਤੂੰ ਸਾਕ ਕਰਾਵੇਂਗੀ ਤੇ ਕਿਸੇ ਗੱਲ ਦਾ ਝੂਠ ਬੋਲਣ ਦੀ ਲੋੜ ਹੀ ਨਹੀਂਗੀ।
ਆਹੋ, ਉਹਨਾਂ ਨੂੰ ਕੀ ਹੁੰਦਾ ਦੱਸ?
ਨਾ ਤੂੰ ਇਧਰੋਂ ਝੂਠ ਬੋਲਣੀ ਨਾ ਤੂੰ ਉਧਰੋਂ ਬੋਲਣੀ, ਜਿੱਥੋਂ ਵੀ ਕਿਤੇ ਕਰਾਵੇਂਗੀ ਤੇ ਤੇਰਾ ਤੇਰੇ ਨਾਲ ਤੇ ਉਮਰ ਤੱਕ ਨਿਭ ਜਾਣੀ ਵਿਚੋਲਿਆਂ ਨਾਲ।
ਉਹ ਤੇ ਪਤਾ ਨਹੀਂ ਨਿਭਦੀ ਕਿ ਬਾਅਦ ਵਿੱਚ ਕੀ ਬਣਦਾ ਵਾ।
ਕੋਈ ਗੱਲ ਨਹੀਂਗੀ, ਤੂੰ ਆਪਣੇ ਮਨੋਂ ਤਨੋਂ ਕਹਿ ਹਾਂ ਕਿ ਮੈਂ ਆਪਣੇ ਦੇਰ ਨੂੰ ਰਿਸ਼ਤਾ ਕਰਾਉਣਾ ਵਾ।
ਨਹੀਂ ਮੈਂ ਤੇ ਚੱਲ ਕਹਿੰਨੀ ਆ, ਮੈਂ ਤੇ ਕਿਤੇ ਨਾ ਹੁਣ ਕੋਸ਼ਿਸ਼ ਕਰਦੀ ਆ ਜੇ ਤੁਸੀਂ ਕਰਨਾ ਵਾ ਤੇ।
ਹੁਣ ਮੇਰਾ ਨਾ ਢਿੱਡ ਵਲੂੰਧਰਿਆ ਗਿਆ ਜਦੋਂ ਇਹਨੇ ਆਹ ਗੱਲ ਕਰ ਦਿੱਤੀ ਆ ਵੀ ਛੱਡੀ ਛਡਾਈ ਦਾ ਹੀ ਕਰਾ ਦਿੱਤਾ। ਦੱਸ ਆ ਵੀ ਕੋਈ ਗੱਲ ਵਾ?
ਤੇ ਉਹ ਫਿਰ ਕੀ ਆ
ਛੱਡੀਆਂ ਛਡਾਈਆਂ ਤੇ ਫਿਰ ਵੀਹ ਤੁਰੀਆਂ ਫਿਰਦੀਆਂ ਵਾ।
ਤਾਈ ਏਦਾਂ ਨਹੀਂ ਬੋਲੀਦਾ, ਉਹ ਵੀ ਤੇ ਕਿਸੇ ਦੀਆਂ ਧੀਆਂ ਹੀ ਹੁੰਦੀਆਂ ਵਾ।
ਮੰਮੀ, ਅੱਜ ਕੱਲ
ਤਾਂ ਆਹੋ ਤੇ ਫਿਰ ਉਹ ਤੇ ਬਥੇਰੀਆਂ ਵਾ ਜਿੰਨਾ ਚਿਰ ਤੱਕ।
ਅੱਜ ਕੱਲ ਚੱਲਦਾ ਵਾ, ਕੋਈ ਗੱਲ ਨਹੀਂ, ਅੱਜ ਕੱਲ ਚੱਲਦਾ ਵਾ।
ਨਾਲੇ ਕੌਣ ਚਾਹੁੰਦਾ ਵਾ ਕਿ ਸਾਡੇ ਨਾਲ ਏਦਾਂ ਹੋਵੇ? ਕੋਈ ਨਾ ਕੋਈ ਬਹਾਨਾ ਵਰਤਦਾ ਤੇ ਫਿਰ ਹੀ ਕਿਸੇ ਨਾਲ ਮਾੜਾ ਹੁੰਦਾ ਵਾ।
ਚੱਲ ਜੋਤੀ ਭਾਣਾ ਤੇ ਵਰਤਦਾ, ਪਰ ਫਿਰ ਚਲੋ ਮੈਂ ਮਾਣ ਨਹੀਂ ਕਰਦੀ ਨਾ ਮੈਂ ਕੋਈ ਵਾਧੂ ਗੱਲ ਕਰਨੀ ਆ, ਇਹ ਵੀ ਚਲੋ ਜੇ ਛੱਡੀ ਛਡਾਈ ਹੋਊਗੀ ਉਹਨੂੰ ਵੀ ਗਾੜੀ ਕੋਈ ਚਲੋ ਛੱਡਿਆ ਛਡਾਇਆ ਮਿਲ ਜੂਗਾ, ਹਾਣ ਨੂੰ ਹਾਣ ਕੋਈ ਰਲ ਜੂਗਾ। ਤੇ ਇਹ ਜਾਣ ਕੇ ਹੀ ਗਰਕ ਗਿਆ ਵਾ ਪਹਿਲਾਂ ਹੀ। ਕਦੋਂ ਆ ਵਿਆਹ ਇਹ?
ਇਹਦਾ ਵਿਆਹ ਦੇ ਦਸ ਦਿਨ ਪਏ ਆ ਤੇ ਮੇਰੇ ਕੋਲ ਨਹੀਂ ਵੇਖਿਆ ਜਾਣਾ ਵਿਆਹ, ਸਿੱਧੀ ਗੱਲ ਹੀ ਉਹ।
ਦੱਸ
ਤੇ ਕੋਈ ਗੱਲ ਨਹੀਂ ਭਾਜੀ, ਅਜੇ ਦਸ ਦਿਨ ਪਏ ਆ ਨਾ ਉਹਦੇ ਵਿਆਹ ਨੂੰ, ਕੀ ਪਤਾ ਤੁਹਾਡੀ ਕਿਸਮਤ ਪਹਿਲਾਂ ਨਹੀਂ ਹੋ ਜਾਣਾ, ਕੋਈ ਪਤਾ ਥੋੜੀ ਇੱਥੇ।
ਇਹਦੇ ਕੋਲ ਜਰਿਆ ਹੀ ਨਹੀਂ ਜਾਂਦਾ ਜਦੋਂ ਕੋਈ ਦਾ ਐਦਾਂ ਕਰਦਾ ਹੀ ਨਾਲੇ ਪਹਿਲਾਂ ਬਾਹਰੋਂ ਫੜ ਲਿਆਉਂਦਾ ਡੱਬੇ ਜੇ, ਹੁਣੇ ਬੈਲ ਵੱਜੀ ਤੇ ਵੇਖਣ ਗਿਆ ਵੀ ਕੌਣ ਆਇਆ ਵਾ,
ਪਹਿਲਾਂ ਹੋ ਜੇ ਜਰਿਆ ਜਾਂਦਾ ਵਾ ਕੋਈ ਬਾਵਾਂ
ਹੂੰ।
ਤੇ ਨਾਲੇ ਡੱਬਾ ਫੜ ਲਿਆ ਨਾਲੇ ਕਾਟ ਲਿਆ ਤੇ ਨਾਲੇ ਹੁਣ ਸੜਸੜ ਮਰਨ ਡਿਆ ਵਾ।
ਤੇ ਮਰਨਾ ਨਹੀਂ ਉਹਨੇ, ਇੰਸਟਾਗ੍ਰਾਮ ਤੇ ਫੋਟੋਆਂ ਪਾਉਣੀਆਂ, ਫੇਸਬੁੱਕ ਤੇ ਪਾਉਣੀਆਂ ਵਾ।
ਗਾਣੇ ਗਾਣੇ ਲਾ ਲਾ ਕੇ
ਕੋਈ ਨਹੀਂ, ਤੁਸੀਂ ਵੀ ਪਾ ਹੀ ਲਿਓ, ਤੁਹਾਡਾ ਵੀ ਤੇ ਹੋ ਹੀ ਜਾਣਾ ਵਾ।
ਲੈ
ਆ ਖਾ ਤੂੰ ਮਿਲਕ ਬਦਾਮ ਕੀ ਮਿਲਕ ਕੇਕ
ਲੈ ਜੋਤੀ
ਥੋੜਾ ਜਿਹਾ ਦਿਓ ਮੈਨੂੰ।
ਆ।
ਖਾ ਲਾ ਖਾ ਲਾ, ਕੋਈ ਨਹੀਂ, ਤੂੰ
ਹੂੰ
ਨਹੀਂ ਆ
ਵੀ ਖਾ ਲਾ।
ਲੰਘਦਾ ਮੈਨੂੰ ਹੀ।
ਜਦੋਂ ਉਹਦਾ ਗੁਣਾ ਖਾਈਏ ਨਾ, ਜਦੋਂ ਮੈਂ ਤਾਂ ਆਖਣ ਲੱਗੀ ਤੈਨੂੰ ਪਹਿਲਾਂ ਵੀ ਜਦੋਂ ਉਹਦਾ ਤੇਲ ਚੜਨਾ ਨਾ, ਉਹਦਾ ਝੋਲੀ ਦਾ ਗੁਣਾ ਖਾਵੀਂ ਤੇ ਛੇਤੀ ਹੋ ਜਾਊਗਾ।
ਹੂੰ।
ਤੇ ਚੱਲ ਅੱਛਾ, ਜੇ ਇਹਦਾ ਲੇਟ ਵਾ ਨਾ ਝੋਲੀ ਦਾ ਗੁਣਾ, ਜਦੋਂ ਖਾਣਾ ਉਦੋਂ ਖਾਣਾ।
ਆ
ਫੜ ਤੂੰ ਪਹਿਲੋਂ ਆਹ ਖਾ।
ਮੈਨੂੰ ਜ਼ਹਿਰ ਲੱਗਣ ਡਿਆ।
ਆਹ ਨਹੀਂ ਕੀ ਪਤਾ ਹੁੰਦਾ ਵਾ।
ਏਦਾਂ ਨਹੀਂ ਕਰੀਦਾ ਹੁੰਦਾ, ਖਾਓ ਤੁਸੀਂ।
ਹੂੰ।
ਨਹੀਂ ਹੁਣ ਆਹ ਇੱਕ ਹਿਸਾਬ ਦਾ ਵਿਆਹ ਦਾ ਆਇਆ ਵੀ ਖੁਸ਼ੀ ਵਾਲਾ ਹੀ ਕੰਮ ਆ, ਸਗਨਾਂ ਦਾ ਆ ਗਿਆ ਵਾ।
ਸ਼ਗਨਾਂ ਦਾ ਕੰਮ ਆ।
ਬਾਬਾ ਕਿਰਪਾ ਕਰੂ ਤੇ ਕਿਰਪਾ ਅਸੀਂ ਵੀ ਏਦਾਂ ਹੀ ਨਹੀਂ ਲੈ ਕੇ ਜਾਣਾ ਡੱਬੇ ਜਦੋਂ ਰਿਸ਼ਤੇਦਾਰਾਂ ਦੇ ਜਾਣਾ।
ਬਾਕੀ ਇਹ ਕਿ ਚਲੋ ਤੁਹਾਡਾ ਵੀ ਹੋ ਹੀ ਜਾਣਾ ਵਾ ਜਿੱਥੇ ਤੁਹਾਡੇ, ਨਹੀਂ ਬਸ ਬਹੁਤ ਆ, ਜਿੱਥੇ ਤੁਹਾਡੇ ਅੰਜਲ ਹੋਏ ਨਾ, ਤੁਹਾਡਾ ਭਾਜੀ ਹੋ ਹੀ ਜਾਣਾ ਵਾ।
ਜੋਤੀ ਖਾ ਲਾ ਹੋਰ।
ਬਸ ਬਹੁਤ ਆ ਤਾਈ।
ਪਤਾ ਨੀ ਕਿੱਥੇ ਲਿਖੇ ਅੰਜਲ।
ਕਿਤੇ ਨਾ ਕਿਤੇ ਤਾਂ ਆਪਣੇ ਲਿਖਿਆ ਹੀ ਹੋਊਗਾ ਤਾਈ, ਏਡੀ ਗੱਲ ਥੋੜੀ ਕਿ ਲਿਖਿਆ ਹੀ ਨਹੀਂ ਆ।
ਭਾਬੀ ਤੂੰ ਮਾਰੀ ਚਾਰਾ।
ਆ ਵੇਖ ਲੈ ਫਿਰ ਇਹਦੀ ਅਕਲ ਹੁਣ, ਆ ਖਾ ਕੇ ਨਾ ਆ ਡੱਬੇ ਦੇ ਵਿੱਚ ਜੂਠਾ ਕਾਗਜ਼ ਵਾੜ ਦਿੱਤਾ। ਏਦਾਂ ਮੁੜ ਕੇ ਭੜ ਕੇ ਇੱਥੇ ਆਇਆ ਗਿਆ ਤਾਂ ਕਰੇਗਾ ਤੇ ਤੈਨੂੰ ਤੇ ਰਿਸ਼ਤਾ ਮੈਂ ਨਹੀਂ ਕਰਕੇ ਜਾਣਗੇ ਅਗਲੇ, ਮੈਂ ਨਹੀਂ ਤੇ ਨਾਲ ਹੀ ਭਾਵੇਂ ਇੱਥੇ ਆ ਵੇਲਾ ਵਿੱਚ ਵਾੜ ਗਿਆ।
ਤੇ ਮੈਂ ਗੂੰ ਖਾਨਾ ਵਾਂ।
ਅਕਲ ਤੈਨੂੰ ਆਉਣੀ ਹੈ ਨਹੀਂਗੀ। ਕਰਾਂ ਮੈਂ ਕਰਾਂ ਕੀ, ਮੈਂ ਕੀ ਕਰਾਂ?
ਅਗਰ ਤੁਸੀਂ ਤਾਈ ਦਿੱਤੀ ਨਹੀਂ ਆ ਲਾਡਾ ਲਾਡਾ ਵਿੱਚ, ਸੱਚੀਆਂ ਸੁਣਦੇ ਫਿਰ।
ਹਾਏ ਹਾਏ, ਜੇ ਲਾਡਾਂ ਵਿੱਚ ਲਾਡ ਚਾ ਕੀਤਾ ਵਾ ਤੇ ਇਹਦਾ ਇਹ ਥੋੜੀ ਗੱਲ ਵੀ ਮੂੰਹ ਨੂੰ ਲਾਇਆ ਤੇ ਸਿਰ ਨੂੰ ਹੀ ਆਇਆ।
ਇੰਨਾ ਬੱਚਿਆਂ ਨੂੰ ਲਾਡ ਲੋੜ ਨਹੀਂ ਕਰਨਾ ਚਾਹੀਦਾ। ਚਲ ਕਰੋ ਤੁਸੀਂ ਕੰਮ ਕੁਮ, ਮੈਂ ਵੀ ਫਿਰ ਵੇਖਾਂ ਭਾਂਡੇ ਛੰਨੇ ਮਾਂਜਣਾ ਉਧਰ ਰਸੋਈ ਦੇ ਵਿੱਚ ਮੈਂ।
ਚੱਲ ਕੋਈ ਨਹੀਂ।
ਤੋ ਮੇਰੀ ਗੱਲ ਸੁਣੋ ਸੱਚ, ਮੈਂ ਜਾਣਾ ਸੀਗਾ ਆਪਣੀ ਮਾਸੀ ਕੋਲ, ਤੇ ਮੰਮੀ ਜਦੋਂ ਮੈਂ ਨਾਂ ਲੈਣੀ ਨਾ ਕਿਤੇ ਜਾਣ ਦਾ, ਮੰਮੀ ਸਿਰ ਫੜ ਕੇ ਬਹਿ ਜਾਂਦੀ ਆ।
ਹੂੰ ਅੱਛਾ, ਕਿਉਂ?
ਆਹੋ, ਕਿਤੇ ਜਾਣ ਹੀ ਨਹੀਂ ਦਿੰਦੇ, ਆਨੇ ਬਹਾਨੇ ਰੋਕ ਹੀ ਦਿੰਦੇ ਮੈਨੂੰ।
ਹਾਏ ਮੈਂ ਤੇ ਨਾ ਤੇਰੇ ਤਾਏ ਨੂੰ ਕਹਿ ਦਿੰਨੀ ਆ, ਮੇਰੀ ਨੂੰਹ ਆਵੇ ਸਹੀ ਇੱਕ ਵਾਰ, ਕਿਤੇ ਫੁੱਲਾਂ ਵਾਂਗੂ ਰੱਖਣੀ ਆ। ਆਹ ਤੂੰ ਇੰਨੀ ਸੋਹਣੀ ਆ, ਤੇਰੀ ਸੱਸ ਨੂੰ ਕਦੋਂ ਅਕਲ ਆਉਣੀ ਆ?
ਜਾਓ ਰਹਿਣ ਦੋ ਤਾਈ, ਪਹਿਲਾਂ ਸਾਰੇ ਇਦਾਂ ਹੀ ਕਹਿੰਦੇ ਆ, ਬਾਅਦ ਵਿੱਚ ਨਹੀਂ ਜੇ ਕੋਈ ਫੁੱਲਾਂ ਫਾਲਾਂ ਵਾਂਗ ਰੱਖਦਾ ਹੁੰਦਾ।
ਜੋਤੀ ਤੂੰ ਤੇ ਮੇਰੇ ਮੂੰਹ ਤੇ ਹੀ ਕਹਿਣ ਡਈ ਆ, ਆਹ ਗੱਲ ਨੀ ਗੀ।
ਨਹੀਂ ਮੂੰਹ ਤੇ ਨਹੀਂ, ਮੈਂ ਸੱਚੀ ਗੱਲ ਕੀਤੀ ਹੈ ਤਾਈ।
ਸਾਡੇ ਘਰ ਕਿਹੜੀਆਂ ਅੱਗੇ ਆਈਆਂ ਵਾ ਵੀ ਜਾਂ ਦਰਾਣੀਆਂ ਜਠਾਣੀਆਂ ਆਈਆਂ ਵਾ ਤੇ ਉਹਨਾਂ ਨਾਲ ਜਿੱਦਾਂ ਬਰਿਸਕਾਂ ਕਰਨੀਆਂ ਵਾ, ਆਉਂਦੀ ਘਰ ਵਾਲੀ ਆ।
ਤੇ ਹੁਣ ਸਾਡੇ ਘਰ ਕਿਹੜਾ ਕੋਈ ਆਈ ਹੈ, ਮੈਂ ਹੀ ਆ ਪਹੁੰਚੋਗੇ, ਤੇ ਮੇਰੇ ਨਾਲ ਥੋੜਾ ਕੁਝ ਹੋਣ ਡਿਆ ਵਾ।
ਉਹਦਾ ਸੁਭਾਅ ਹੀ ਏਦਾਂ ਦਾ ਤੇਰੀ ਸੱਸ ਦਾ।
ਤੂੰ ਗਾੜੀ ਇਦਾਂ ਦੇ ਸੁਭਾਅ ਨਹੀਂ ਚੱਲਦੇ ਤਾਈ, ਹੁਣ ਤੁਹਾਨੂੰ ਵੀ ਪਤਾ ਸਮੇਂ ਦੇ ਹਿਸਾਬ ਨਾਲ ਬੰਦੇ ਨੂੰ ਪਤਾ।
ਕੋਈ ਗੱਲ ਨੀ ਆ, ਤੂੰ ਵੀ ਠੰਡੇ ਸੁਭਾਅ ਵਾਲੀ ਕੋਈ ਮਿੱਠੇ ਸੁਭਾਅ ਵਾਲੀ ਕੁੜੀ ਲੱਭੀ ਚੰਗਾ।
ਨਹੀਂ ਮੈਂ ਤਾਂ ਘਰ ਲੱਭੂੰਗੀ ਵਸਾਉਣ ਵਾਲੀ ਵਧੀਆ।
ਤੇ ਝੂਠ ਨਾ ਬੋਲੀ, ਜੋ ਸਾਡਾ ਹੈਗਾ ਇਹੋ ਦੱਸੀ, ਮਾਸਾ ਘੱਟ ਹੀ ਦੱਸੀ, ਵੱਧ ਨਾ ਦੱਸੀ।
ਉਧਰੋਂ ਤਾਈ ਕੋਈ ਝੂਠ ਨਹੀਂ ਹੁੰਦਾ, ਪਰ ਆ ਜਦੋਂ ਮੰਨੇ ਭਾਜੀ
ਤੇ ਜੇ ਕੁੜੀ ਵੱਲੋਂ ਵੀ ਤੈਨੂੰ ਕੋਈ ਚੰਗੀ ਲੱਗੇ ਕੁੜੀ, ਉਧਰੋਂ ਵੀ ਕੋਈ ਝੂਠ ਨਾ ਹੋਵੇ ਸਾਨੂੰ, ਤੇ ਫੇਰ ਬਾਰ ਮਿਚਣਾ ਹੀ ਓ।
ਉਧਰੋਂ ਤੇ ਇੱਕ ਪਰਸੈਂਟ ਝੂਠ ਨਹੀਂ ਹੁੰਦਾ, ਪਰ ਆ ਮੰਨੇ ਭਾਜੀ ਵੱਲ ਥੋੜਾ ਬਹੁਤ ਬੋਲਣਾ ਹੀ ਪੈਣਾ ਫਿਰ।
ਆਹ ਆਹ ਇਹਦਾ ਕਿਉਂ ਝੂਠ ਬੋਲਣਾ?
ਆਹ ਵੇਖੋ ਆਹ ਹਰਕਤਾਂ ਕਰਨ ਵਾਲੀ।
ਚੱਲ ਹਰਕਤਾਂ ਤੇ ਕਰਦੇ ਆ, ਤੂੰ ਵੀ ਹੱਸਦੀ ਆ ਸ਼ਦੈਣੇ ਉਹਨੂੰ, ਉਹਦੇ ਹੁੰਦਿਆਂ ਤੂੰ ਆਨੀ ਕੋਈ ਗੱਲ ਨੀ, ਤੂੰ ਵਗੜਾਇਆ ਮੇਰਾ ਨਾਂ ਲਾਈ ਜਾਨੀ ਆ।
ਤੇ ਉਹ ਫਿਰ ਮੈਂ ਹੁਣ ਕੀ ਕਹਿੰਦੀ ਉਹਨੂੰ, ਉਹਨੇ ਕਹਿਣਾ ਭਾਬੀ ਵੀ ਗੱਲਾਂ ਕਰਦੀ ਆ, ਆਹ ਝੂਠਾ ਕਾਗਜ਼।
ਤੇ ਮੈਂ ਫਿਰ ਜਿਹੜੀ ਗੱਲ ਤੇਰੇ ਮੂੰਹ ਤੇ ਕਰਤੀ, ਮੈਂ ਲੁਕਾ ਤੇ ਨੀ ਨਾ ਰੱਖਿਆ, ਮੈਂ ਤੇਰੇ ਮੂੰਹ ਤੇ ਕਰਤੀ।
ਤੇ ਇਹੋ ਜਿਹੇ ਕੰਮ ਫਿਰ ਅਗਲਾ ਉਹਨਾਂ ਸਾਰਿਆਂ ਸਾਹਮਣੇ ਕਰੂਗਾ ਤੇ ਚੰਗੇ ਥੋੜੀ ਲੱਗੀਦਾ ਵਾ।
ਕੀ ਪਤਾ ਜਾਣ ਕੇ ਨਹੀਂ ਕਰ ਗਿਆ, ਭਾਬੀ ਲਾਗੇ ਟੀਚਰ ਕਰ ਗਿਆ ਹੋਵੇ, ਇਸ ਗੱਲ ਦਾ ਵੀ ਕੀ ਪਤਾ ਵਾ।
ਮੈਂ ਜਾਣ ਕੇ ਤੇ ਨਹੀਂ ਕੀਤਾ। ਹਾਂ ਚਲੋ ਤੁਸੀਂ ਕਰੋ, ਉੱਠ ਕੇ ਪੈ ਜਾਓ ਲੰਮੇ ਤੁਸੀਂ। ਆ ਰੱਖ ਲਓ ਮਠਿਆਈ ਦਾ ਡੱਬਾ ਅੰਦਰ ਹੀ।
ਉਹ ਤੇ ਰਸੋਈ 'ਚ ਭਾਂਡੇ ਉਹੀ ਤੂੰ ਸਾਫ਼ ਕਰ ਲੈ, ਇਹੋ ਹੀ ਬੜਾ ਵਾ।
ਨਹੀਂ ਮੈਂ ਸਾਰਾ ਕੰਮ ਕਰ ਦਿੰਦੀ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ।